ਹਾਂਜੀ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਕੁਛ ਨਹੀਂ।
ਹੈ?
ਨਾਮ ਕੀ ਹੈ ਬਾਈ ਜੀ?
ਹਾਂ,
ਹਾਂਜੀ।
ਮਨਦੀਪ।
ਮਨਦੀਪ, ਮਨਦੀਪ ਜੀ, ਕਿੱਥੇ ਡਿਊਟੀ ਹੈ ਤੁਹਾਡੀ?
ਮੇਰੀ ਗੁਰੂ ਜੀ ਆਗੇ ਚੰਡੀਗੜ੍ਹ ਜੋ ਗਾੜੀ ਡੀਜੀ ਆਫਿਸ।
ਚੰਡੀਗੜ੍ਹ, ਅੱਛਾ।
ਮੈਂ ਹੁਣ ਕੀ ਦੱਸਾਂ।
ਹੁਣ ਤੁਸੀਂ ਕਿੱਥੋਂ ਆ ਰਹੇ ਸੀ?
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਇਹ ਗਾੜੀ ਮੈਂ ਪਿੰਡ ਜਾਣਾ ਜੀ ਆਪਣੇ।
ਬਾਈ, ਕਿੱਥੋਂ ਆ?
ਨਹੀਂ ਨਹੀਂ, ਜਾ ਰਹੇ ਸੀ ਤੁਸੀਂ ਪੁਲਿਸ ਵਰਦੀ ਚੋਂ ਦਾਰੂ ਪੀ ਕੇ ਰੋਡ ਦੇ ਉੱਤੇ
ਆ ਕਿੱਥੋਂ ਰਹੇ ਸੀਗੇ?
ਨਹੀਂ ਨਹੀਂ, ਉਹ ਚੰਡੀਗੜ੍ਹ ਉਹ ਦਾਰੂ ਵਾਲਾ ਮਾਹੌਲ ਨਹੀਂ, ਨਾ ਹੀ ਸੋਹਣੇ ਮੁੰਡੇ ਕੁੰਡੇ ਜੋ ਗਾੜੀ ਇੰਨੀ
ਸ਼ਰਾਬ ਪੀ ਕੇ ਤੁਸੀਂ ਜਾ ਰਹੇ ਹੋ। ਅੱਛਾ। ਕੀ ਹੋਇਆ ਕੀ ਆ?
ਮਾਮਲਾ ਕੀ ਹੋਇਆ?
ਮਾਮਲਾ ਕੀ ਹੋਇਆ ਵਾ?
ਮਾਮਲਾ ਇਹਨਾਂ ਦੀ ਕਿ ਉੱਥੇ ਬਹਿਸ ਹੋਈ ਆਪਸ ਵਿੱਚ ਜੀ, ਦਾਰੂ ਪੀਤੀ ਹੋਈ ਆ।
ਅੱਛਾ ਜੀ।
ਉਹਦੇ ਬਾਰੇ ਸਾਨੂੰ ਪਿੱਛੇ ਵਾਲੀ ਬਹਿਸ ਦਾ ਨਹੀਂ ਪਤਾ, ਉਹ ਭਾਜੀ ਦੱਸਣਗੇ ਸਾਡੇ। ਇਹ ਬਹੁਤ ਵਧੀਆ ਇਨਸਾਨ ਆ ਜਿਨ੍ਹਾਂ ਨਾਲ ਗੱਲਬਾਤ ਹੋਈ ਆ। ਤੇ ਜਿਹੜਾ ਆ ਸਾਡਾ ਮੁਲਾਜ਼ਮ ਇਹਦਾ ਦਾਰੂ ਪੀਤੀ, ਚੰਡੀਗੜ੍ਹ ਡਿਊਟੀ ਕਰਦਾ, ਇੱਥੇ ਨਹੀਂ ਕਰਦਾ।
ਸਿਆਣੇ ਸਿਆਣੇ ਸੋਹਣੇ ਚੰਡੀਗੜ੍ਹ
ਕੋਈ ਥੱਪੜ ਥੱਪੜ ਵੀ ਮਾਰਿਆ ਕਿਸੇ ਨੂੰ ਕਿਤੇ?
ਇਹ ਥੱਪੜ ਭਾਜੀ ਨੂੰ ਪਤਾ, ਉਹਨਾਂ ਕੋਲ ਵੀਡੀਓ ਨਹੀਂ, ਮੇਰੇ ਕੋਲ ਨਹੀਂ।
ਮੇਰੇ ਵੀਰਾ ਜੀ।
ਮੈਂ ਤੇ ਬਾਅਦ ਚ ਆਇਆ, ਮੌਕੇ ਤੇ ਆਇਆ। ਹੁਣ ਮੈਂ ਮੌਕੇ ਤੋਂ ਬਾਅਦ ਜਿਹੜਾ ਥਾਣਾ ਡਿਵੀਜ਼ਨ ਨੰਬਰ 7 ਇਹਦਾ ਮੁਲਾਜ਼ਾ ਕਰਾਇਆ ਜਾਊਗਾ।
ਹਾਂਜੀ।
ਡਿਵੀਜ਼ਨ ਨੰਬਰ 7 ਨੂੰ ਭੇਜਾਂ, ਜਿਹੜੀ ਬਣਦੀ ਕਾਰਵਾਈ ਡਿਵੀਜ਼ਨ 7 ਵਾਲੇ ਕਰਨਗੇ।
ਬਣਦੀ ਚਾਰ
ਬਲਵਿੰਦਰ ਸਿੰਘ ਜੀ ਆ ਰਹੇ,
ਇਹ ਕਿਹੜੀ ਕਿਹੜੀ ਜਗ੍ਹਾ ਦਾ ਦੱਸਿਆ, ਕਿਹੜੀ ਜਗ੍ਹਾ ਬਾਥਰੂਮ ਕਰ ਰਹੇ ਸੀਗੇ?
ਸੋਹਣੇ।
ਇੱਥੇ ਹੀ ਬਾਥਰੂਮ ਕਰ ਰਹੇ ਕਿਤੇ।
ਉਸ ਤੋਂ ਬਾਅਦ ਹੁਣ ਪੁਲਿਸ ਵੱਲੋਂ ਕੀ ਕੁਝ ਐਕਸ਼ਨ ਲਿੱਤਾ ਜਾਂਦਾ ਜਾਂ ਕੀ ਗੱਲਬਾਤ ਹੁੰਦੀ ਹੈ ਤਾਂ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਇਹ
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਮੈਂ ਇੱਥੇ ਹੀ ਆ।
ਇਹ ਬਿਲਕੁਲ ਤਸਵੀਰਾਂ ਜਿਹੜੀਆਂ ਨੇ।
ਹਾਂਜੀ।
ਕੀ ਨਾਮ ਆ ਤੁਹਾਡਾ?
ਮੇਰਾ ਨਾਮ ਕੁਛ ਨਹੀਂ।
ਹੈ?
ਨਾਮ ਕੀ ਹੈ ਬਾਈ ਜੀ?
ਹਾਂ,
ਹਾਂਜੀ।
ਮਨਦੀਪ।
ਮਨਦੀਪ, ਮਨਦੀਪ ਜੀ, ਕਿੱਥੇ ਡਿਊਟੀ ਹੈ ਤੁਹਾਡੀ?
ਮੇਰੀ ਗੁਰੂ ਜੀ ਆਗੇ ਚੰਡੀਗੜ੍ਹ ਜੋ ਗਾੜੀ ਡੀਜੀ ਆਫਿਸ।
ਚੰਡੀਗੜ੍ਹ, ਅੱਛਾ।
ਮੈਂ ਹੁਣ ਕੀ ਦੱਸਾਂ।
ਹੁਣ ਤੁਸੀਂ ਕਿੱਥੋਂ ਆ ਰਹੇ ਸੀ?
ਕਿੱਥੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀ?
ਮੈਂ ਚੰਡੀਗੜ੍ਹ ਇਹ ਗਾੜੀ ਮੈਂ ਪਿੰਡ ਜਾਣਾ ਜੀ ਆਪਣੇ।
ਬਾਈ, ਕਿੱਥੋਂ ਆ?
ਨਹੀਂ ਨਹੀਂ, ਜਾ ਰਹੇ ਸੀ ਤੁਸੀਂ ਪੁਲਿਸ ਵਰਦੀ ਚੋਂ ਦਾਰੂ ਪੀ ਕੇ ਰੋਡ ਦੇ ਉੱਤੇ
ਆ ਕਿੱਥੋਂ ਰਹੇ ਸੀਗੇ?
ਨਹੀਂ ਨਹੀਂ, ਉਹ ਚੰਡੀਗੜ੍ਹ ਉਹ ਦਾਰੂ ਵਾਲਾ ਮਾਹੌਲ ਨਹੀਂ, ਨਾ ਹੀ ਸੋਹਣੇ ਮੁੰਡੇ ਕੁੰਡੇ ਜੋ ਗਾੜੀ ਇੰਨੀ
ਸ਼ਰਾਬ ਪੀ ਕੇ ਤੁਸੀਂ ਜਾ ਰਹੇ ਹੋ। ਅੱਛਾ।
ਬਸ।
ਕੀ ਹੋਇਆ ਕੀ ਆ?
ਮਾਮਲਾ ਕੀ ਹੋਇਆ?
ਮਾਮਲਾ ਕੀ ਹੋਇਆ ਵਾ?
ਮਾਮਲਾ ਇਹਨਾਂ ਦੀ ਕਿ ਉੱਥੇ ਬਹਿਸ ਹੋਈ ਆਪਸ ਵਿੱਚ ਜੀ, ਦਾਰੂ ਪੀਤੀ ਹੋਈ ਆ।
ਅੱਛਾ ਜੀ।
ਉਹਦੇ ਬਾਰੇ ਸਾਨੂੰ ਪਿੱਛੇ ਵਾਲੀ ਬਹਿਸ ਦਾ ਨਹੀਂ ਪਤਾ, ਉਹ ਭਾਜੀ ਦੱਸਣਗੇ ਸਾਡੇ। ਇਹ ਬਹੁਤ ਵਧੀਆ ਇਨਸਾਨ ਆ ਜਿਨ੍ਹਾਂ ਨਾਲ ਗੱਲਬਾਤ ਹੋਈ ਆ। ਤੇ ਜਿਹੜਾ ਆ ਸਾਡਾ ਮੁਲਾਜ਼ਮ ਇਹਦਾ ਦਾਰੂ ਪੀਤੀ, ਚੰਡੀਗੜ੍ਹ ਡਿਊਟੀ ਕਰਦਾ, ਇੱਥੇ ਨਹੀਂ ਕਰਦਾ।
ਸਿਆਣੇ ਸਿਆਣੇ ਸੋਹਣੇ ਚੰਡੀਗੜ੍ਹ
ਕੋਈ ਥੱਪੜ ਥੱਪੜ ਵੀ ਮਾਰਿਆ ਕਿਸੇ ਨੂੰ ਕਿਤੇ?
ਇਹ ਥੱਪੜ ਭਾਜੀ ਨੂੰ ਪਤਾ, ਉਹਨਾਂ ਕੋਲ ਵੀਡੀਓ ਨਹੀਂ, ਮੇਰੇ ਕੋਲ ਨਹੀਂ।
ਮੇਰੇ ਵੀਰਾ ਜੀ।
ਮੈਂ ਤੇ ਬਾਅਦ ਚ ਆਇਆ, ਮੌਕੇ ਤੇ ਆਇਆ। ਹੁਣ ਮੈਂ ਮੌਕੇ ਤੋਂ ਬਾਅਦ ਜਿਹੜਾ ਥਾਣਾ ਡਿਵੀਜ਼ਨ ਨੰਬਰ 7 ਇਹਦਾ ਮੁਲਾਜ਼ਾ ਕਰਾਇਆ ਜਾਊਗਾ।
ਹਾਂਜੀ।
ਡਿਵੀਜ਼ਨ ਨੰਬਰ 7 ਨੂੰ ਭੇਜਾਂ, ਜਿਹੜੀ ਬਣਦੀ ਕਾਰਵਾਈ ਡਿਵੀਜ਼ਨ 7 ਵਾਲੇ ਕਰਨਗੇ।
ਬਣਦੀ ਚਾਰ
ਬਲਵਿੰਦਰ ਸਿੰਘ ਜੀ ਆ ਰਹੇ,
ਇਹ ਕਿਹੜੀ ਕਿਹੜੀ ਜਗ੍ਹਾ ਦਾ ਦੱਸਿਆ, ਕਿਹੜੀ ਜਗ੍ਹਾ ਬਾਥਰੂਮ ਕਰ ਰਹੇ ਸੀਗੇ?
ਸੋਹਣੇ।
ਇੱਥੇ ਹੀ ਬਾਥਰੂਮ ਕਰ ਰਹੇ ਕਿਤੇ।
ਉਸ ਤੋਂ ਬਾਅਦ ਹੁਣ ਪੁਲਿਸ ਵੱਲੋਂ ਕੀ ਕੁਝ ਐਕਸ਼ਨ ਲਿੱਤਾ ਜਾਂਦਾ ਜਾਂ ਕੀ ਗੱਲਬਾਤ ਹੁੰਦੀ ਹੈ ਤਾਂ ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਇਹ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਮੈਂ ਇੱਥੇ ਹੀ ਆ, ਬਹਿ ਜਾ।
ਉੱਪਰ ਵੀ ਚਲਾ ਗਿਆ ਤਾਂ ਉਸ ਦਾ ਫੋਨ ਵੀ ਜਿਹੜਾ ਇਹ ਬਿਲਕੁਲ ਤਸਵੀਰਾਂ ਜਿਹੜੀਆਂ ਨੇ।